ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲਬਾਤ ਕਰਨ ਲੱਗੇ ਆਂ, ਇਹ ਰਵਿੰਦਰਜੀਤ ਦੇ ਛੋਟੇ ਭੂਆ ਜੀ ਆਏ ਹੋਏ ਨੇ। ਅੱਜ ਆਪਾਂ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਦੇ ਆਂ ਬਜ਼ੁਰਗਾਂ ਬਾਰੇ। ਠੀਕ ਹੈ ਜੀ। ਉੱਥੇ ਗੱਲ ਭਾਵੇਂ ਸਾਡੀ ਮਾਂ ਬਾਰੇ ਹੋਵੇ, ਭਾਵੇਂ ਸਾਡੀ ਸੱਸ ਬਾਰੇ ਹੋਵੇ। ਠੀਕ ਹੈ ਜੀ। ਅੱਛਾ ਦੀਪ, ਮੈਨੂੰ ਹੁਣ ਐਂ ਦੱਸ, ਬਜ਼ੁਰਗਾਂ ਦੀ ਸਾਨੂੰ ਕਿੰਨੀ ਕੁ ਕੇਅਰ ਕਰਨੀ ਚਾਹੀਦੀ ਹੈ, ਕਿੰਨਾ ਕੁ ਉਹਨਾਂ ਨੂੰ ਘਰ 'ਚ ਸਤਿਕਾਰ ਦੇਣਾ ਚਾਹੀਦਾ ਹੈ?
ਬਜ਼ੁਰਗਾਂ ਦਾ ਤਾਂ ਇਹ ਹੈ ਨਾ ਵੀ ਜੇ ਆਪਣੇ ਘਰ 'ਚ ਕੋਈ ਵੀ ਸਿਆਣਾ ਬੰਦਾ, ਵੀ ਜਿਵੇਂ ਹੁਣ ਪੇਕੇ ਆਪਾਂ ਆਪਣੀ ਮਾਂ ਦੀ ਪੂਰੀ ਕੇਅਰ ਕਰਦੇ ਹਾਂ, ਉਸੇ ਹਿਸਾਬ ਨਾਲ ਆਪਾਂ ਨੂੰ ਸਹੁਰੇ ਜਾ ਕੇ ਵੀ ਆਪਣੀ ਸੱਸ ਦੀ ਉਵੇਂ ਕੇਅਰ ਕਰਨੀ ਚਾਹੀਦੀ ਹੈ। ਵੀ ਇਹ ਆ ਵੀ ਜੇ ਆਪਾਂ ਸੱਸ ਨੂੰ ਆਪਣੀ ਮਾਂ ਬਣਾ ਕੇ ਰੱਖਾਂਗੇ ਤਾਂ ਉਹ ਆਪਣੇ ਲਈ ਬਹੁਤ ਵਧੀਆ ਗੱਲ ਹੈ। ਵੀ ਇਹ ਆ ਵੀ ਆਪਾਂ ਵੀ ਸਿਆਣੇ ਦੀ ਕੇਅਰ ਕਰਦੇ ਆ, ਉਹਦਾ ਹਰ ਵਕਤ ਖਿਆਲ ਰੱਖਦੇ ਆ, ਤਾਂ ਸਿਆਣਾ ਵੀ ਖੁਸ਼ ਰਹਿੰਦਾ ਤੇ ਆਪਾਂ ਵੀ ਖੁਸ਼ ਰਹਿੰਦੇ ਹਾਂ, ਨਾਲੇ ਘਰ 'ਚ ਰੌਣਕ ਰਹਿੰਦੀ ਹੈ। ਗੱਲਬਾਤ ਕਰਦਾ, ਆਪਾਂ ਨੂੰ ਸਿੱਧੀ ਸੇਧ ਦਿੰਦਾ। ਜਿਵੇਂ ਕਿਤੇ ਆਪਾਂ ਜਾਣਾ ਕਰਨਾ ਤਾਂ ਵੀ ਆਪਾਂ ਨੂੰ ਬੇਫਿਕਰੀ ਹੁੰਦੀ ਹੈ ਵੀ ਸਿਆਣਾ ਬੰਦਾ ਘਰ ਹੈ। ਵੀ ਉਹ ਚੀਜ਼ ਨਾਲ ਬਹੁਤ ਫਰਕ ਪੈਂਦਾ। ਵੀ ਆਪਾਂ ਨੂੰ ਸਿਆਣੇ ਦਾ ਖਿਆਲ ਰੱਖਣਾ ਚਾਹੀਦਾ। ਜਿਹੜੇ ਘਰਾਂ 'ਚ ਕਹਿੰਦੇ ਆ ਬਜ਼ੁਰਗਾਂ ਦੀ ਕੇਅਰ ਨਹੀਂ ਹੈ, ਉੱਥੇ ਕਦੇ ਵੀ ਪਰਿਵਾਰ ਉਹ ਖੁਸ਼ ਨਹੀਂ ਰਹਿ ਸਕਦਾ।
ਦੇਖੋ ਜੀ, ਬਹੁਤ ਵਧੀਆ ਗੱਲ ਕਹੀ ਹੈ ਰਵਿੰਦਰਜੀਤ ਦੀ ਭੂਆ ਜੀ ਨੇ, ਬਈ ਜਿੰਨਾ ਹੋ ਸਕਦਾ ਸਾਨੂੰ ਆਪਣੇ ਸਿਆਣਿਆਂ ਦੀ ਕੇਅਰ ਕਰਨੀ ਚਾਹੀਦੀ ਹੈ, ਉਹਨਾਂ ਨੂੰ ਖੁਸ਼ ਰੱਖਣਾ ਚਾਹੀਦਾ ਹੈ। ਜਿੱਥੇ ਸਾਡੇ ਸਿਆਣੇ ਖੁਸ਼ ਨੇ, ਉਹਨਾਂ ਘਰਾਂ 'ਚ ਸੁੱਖ ਵੀ ਬਹੁਤ ਨੇ। ਜਿੱਥੇ ਅਸੀਂ ਆਪਣੇ ਬਜ਼ੁਰਗਾਂ ਨੂੰ ਤੜਫਾ ਕੇ ਰੱਖਦੇ ਹਾਂ, ਫਿਰ ਸਮਝ ਲਓ ਅਸੀਂ ਰੱਬ ਤੜਫਾਤਾ, ਜਿਹਾ ਆਪਣਾ ਬਜ਼ੁਰਗ ਤੜਫਾਤਾ, ਇੱਕੋ ਗੱਲ ਹੈ। ਫਿਰ ਅਸੀਂ ਜ਼ਿੰਦਗੀ 'ਚ ਸੁੱਖ ਨਾ ਭਾਲੀਏ। ਠੀਕ ਹੈ ਜੀ। ਬਈ ਮੈਂ ਤੁਹਾਨੂੰ ਦੀਪੀ ਇੱਕ ਗੱਲ ਸੁਣਾਉਣੀ ਆ, ਮੇਰੀ ਹੱਡ ਬੀਤੀ ਓ ਹੈ ਇਹ। ਠੀਕ ਹੈ। ਇੱਕ ਆਪਣੇ ਘਰ ਬਜ਼ੁਰਗ ਔਰਤ ਆਈ, ਕੁਛ ਹੈਗੀ ਆ 7-8 ਕੁ ਸਾਲ ਦੀ ਗੱਲ ਹੈ। ਜਦੋਂ ਬਜ਼ੁਰਗ ਔਰਤ ਆਈ, ਚਲੋ ਉਹਨੇ ਵਿਚਾਰੀ ਨੇ ਦਰਵਾਜ਼ਾ ਖੜਕਾਇਆ ਤਾਂ ਮੈਂ ਦਰਵਾਜ਼ਾ ਖੋਲ੍ਹਣ ਗਈ ਤਾਂ ਗਾਹਾਂ ਮੈਂ ਦੇਖਿਆ ਬੀਜੀ ਖੜ੍ਹੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਉਹਨਾਂ ਨੂੰ ਬਿਠਾਇਆ, ਮੇਰੇ ਕਹੇ ਤੇ ਬੈਠ ਤਾਂ ਗਏ, ਇੰਨਾ ਕੁ ਉਹਨਾਂ ਦਾ ਗਲ ਨੱਕੋ ਨੱਕ ਭਰਿਆ ਪਿਆ। ਮੈਂ ਕਿਹਾ, "ਬੀਜੀ ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਹਿਲਾਂ ਪਾਣੀ ਲੈ ਕੇ ਆਉਂਦੀ ਹਾਂ।" ਦੇਖੋ ਕਿੰਨਾ ਸਿਆਣਾ ਤੜਫਿਆ ਹੋਇਆ ਹੋਊਗਾ, ਜਿਹਨੇ ਇੱਕ ਪਾਣੀ ਦੇ ਗਲਾਸ ਲਈ ਵੀ ਮੈਨੂੰ ਤੁਰਨ ਨਹੀਂ ਦਿੱਤਾ ਹੈਗਾ। ਮੈਂ ਕਿਹਾ, "ਬੀਜੀ ਤੁਸੀਂ ਬੈਠੋ, ਮੈਂ ਪਾਣੀ ਦਾ ਗਲਾਸ ਲੈ ਕੇ ਆਉਂਦੀ ਹਾਂ।" ਉਸ ਮਾਤਾ ਨੇ ਮੇਰੀ ਇੱਥੋਂ ਬਾਂਹ ਫੜ ਲਈ, ਕਹਿੰਦੀ, "ਨਾ ਕੁਲਵਿੰਦਰ, ਪਹਿਲਾਂ ਤੂੰ ਮੇਰੇ ਕੋਲ ਬਹਿ ਜਾ, ਮੈਨੂੰ ਇੱਕ ਵਾਰ ਘੁੱਟ ਕੇ ਜੱਫੀ ਪਾ ਲੈ, ਮੈਨੂੰ ਤੇਰੇ ਗਲ ਲੱਗ ਕੇ ਰੋ ਲੈਣ ਦੇ।" ਤੁਸੀਂ ਮੰਨਣਾ ਝੂਠ, ਮੈਂ ਉੱਥੇ ਹੀ ਬਹਿ ਗਈ। ਮੈਂ ਉਸ ਮਾਤਾ ਨੂੰ ਜਿੱਦਾਂ ਆਪਣੀ ਮਾਂ ਨੂੰ ਗਲਵੱਕੜੀ ਪਾਈ ਦੀ ਹੈ ਨਾ, ਮੈਂ ਉਹਨੂੰ ਘੁੱਟ ਕੇ ਗਲਵੱਕੜੀ ਪਾ ਲਈ। ਇੰਨਾ ਕੁ ਰੋਈ ਮਾਂ, ਇੰਨਾ ਕੁ ਰੋਈ, ਧਾਹਾਂ ਨਿਕਲੀਆਂ ਉਹਦੇ ਅੰਦਰੋਂ। ਮੈਂ ਕਿਹਾ ਵੀ ਇੰਨਾ ਕੀ ਹੋ ਗਿਆ?
ਉਹੀ ਸੀ ਵੀ ਜੇ ਉਹ ਦੁਖੀ ਸੀ, ਉਹਦਾ ਮਤਲਬ ਆ ਕਿਸੇ ਨਾਲ ਦਿਲ ਹੌਲਾ ਕਰਨ ਨੂੰ ਦਿਲ ਕਰਦਾ ਸੀ, ਤਾਂ ਉਹ ਤੁਹਾਡੇ ਕੋਲ ਆਈ, ਤਾਂ ਉਹਨੇ ਆ ਕੇ ਵੀ ਮਤਲਬ ਉਹ ਤੋਂ ਕਹਿੰਦਾ ਖੜ੍ਹ ਨਹੀਂ ਹੋਇਆ, ਉਹੀ ਸੀ ਵੀ ਮੈਂ ਛੇਤੀ ਸ਼ਾਇਦ ਆਪਣਾ ਢਿੱਡ ਦਾ ਦੁੱਖ ਦੱਸਦਾ ਤੇ ਮੇਰਾ ਮਨ ਹੌਲਾ ਹੋ ਜਾਵੇ।
ਦੀਪੀ, ਇੱਥੇ ਇੱਕ ਗੱਲ ਉਹ ਵੀ ਆਉਂਦੀ ਆ, ਕਹਿੰਦੇ ਵੀ ਸਾਨੂੰ ਕੋਈ ਇਹੋ ਜਿਹਾ ਮੋਢਾ ਵੀ ਚਾਹੀਦਾ ਜਿਹਦੇ ਤੇ ਸਿਰ ਧਰ ਕੇ ਆਪਾਂ ਰੋ ਸਕੀਏ।
ਕੁਛ ਬੰਦਾ ਉੱਥੇ ਜਾ ਕੇ ਗੱਲ ਕਰਦਾ ਜਿੱਥੇ ਬੰਦੇ ਨੂੰ ਵਿਸ਼ਵਾਸ ਹੁੰਦਾ। ਕੋਈ ਵੀ, ਚਾਹੇ ਸਿਆਣਾ ਹੈ, ਚਾਹੇ ਆਪਾਂ ਹੈ ਆਪਣੀ ਉਮਰ ਦੇ ਆ, ਵੀ ਬੰਦਾ ਉੱਥੇ ਹੀ ਗੱਲ ਕਰਦਾ ਜਿੱਥੇ ਉਹਨੂੰ ਵਿਸ਼ਵਾਸ ਹੁੰਦਾ ਵੀ ਇਹ ਸ਼ਾਇਦ ਮੇਰੇ ਢਿੱਡ ਦਾ ਦੁੱਖ ਸਮਝ ਸਕੂਗਾ।
ਸਮਝ ਸਕੂ। ਹੁਣ ਮੈਂ ਤੁਹਾਨੂੰ ਦੱਸਦੀ ਆ, ਜਦੋਂ ਉਹ ਮਾਤਾ ਮੇਰੇ ਗਲ ਲੱਗ ਕੇ ਰੋਣ ਲੱਗੀ, ਮੈਂ ਕਿਹਾ, ਮਾਤਾ, ਇੰਨਾ ਕੀ ਹੋ ਗਿਆ ਵੀ ਕਿਉਂ ਤੁਸੀਂ ਇੰਨਾ ਰੋਂਦੇ ਹੋ? ਬੀਜੀ, ਮੈਨੂੰ ਦੱਸੋ ਤਾਂ ਸਹੀ ਵੀ ਕੀ ਇਹੀ ਜਿਹੀ ਗੱਲ ਹੋ ਗਈ। ਕਹਿੰਦੀ, ਧੀਏ, ਮੇਰੇ ਕੋਲ ਹੈ ਸਭ ਕੁਛ, ਪਰ ਹੈ ਕੁਛ ਵੀ ਨਹੀਂ। ਕਹਿੰਦੀ, ਮੈਂ ਪੁੱਤਾਂ ਵਾਲੀ ਵੀ ਆ, ਧੀਆਂ ਵਾਲੀ ਵੀ ਆ, ਪੋਤਿਆਂ ਵਾਲੀ ਵੀ ਆ, ਨੂੰਹ ਵੀ ਆ, ਸਭ ਕੁਛ ਹੈ, ਸਭ ਕੁਛ ਹੀ ਹੈ ਜੋ ਘਰ 'ਚ ਚਾਹੀਦਾ ਹੁੰਦਾ ਹੈ, ਪਰ ਮੈਂ ਮਮਤਾ ਤੋਂ ਖਾਲੀ ਹਾਂ, ਮੈਨੂੰ ਕੋਈ ਪਿਆਰ ਨਹੀਂ ਕਰਦਾ ਉਸ ਘਰ 'ਚ। ਮੈਂ ਕਹਿੰਦੀ ਆ ਵੀ ਉਸ ਬੀਜੀ ਨੇ ਜਿਹੜੀਆਂ ਗੱਲਾਂ ਦੱਸੀਆਂ, ਕਹਿੰਦੀ ਵੀ ਮੇਰੀ ਪੈਨਸ਼ਨ ਆਉਂਦੀ ਆ ਖੁਦ ਦੀ, ਕਹਿੰਦੀ ਵੀ ਉਹ ਪੈਨਸ਼ਨ 'ਚੋਂ ਮੈਂ ਇੱਕ ਬੂਟਾਂ ਦੀ ਜੋੜੀ ਲਿਆ ਕੇ ਨਹੀਂ ਪਾ ਸਕਦੀ, ਉਹ ਵੀ ਮੈਨੂੰ ਪਰਿਵਾਰ ਦੀ ਇਜਾਜ਼ਤ ਲੈਣੀ ਪੈਂਦੀ ਹੈ। ਜੇ ਮੈਂ ਆਪਣੀਆਂ ਧੀਆਂ ਦੇ ਕੋਈ ਆਉਂਦੀਆਂ ਜਾਂਦੀਆਂ ਦੇ ਦਸਾਂ ਵੀਹਾਂ ਹੱਥਾਂ ਤੇ ਧਰਨਾ ਹੈ, ਤਾਂ ਵੀ ਮੈਨੂੰ ਪਰਿਵਾਰ ਦੀ ਇਜਾਜ਼ਤ ਲੈਣੀ ਪੈਂਦੀ ਹੈ। ਜਦੋਂ ਮੈਨੂੰ ਰੋਟੀ ਮਿਲਦੀ ਹੈ ਨਾ, ਕਹਿੰਦੀ ਘਰ 'ਚ ਕੁੱਤਾ ਰੱਖਿਆ ਹੋਵੇ, ਉਹਨੂੰ ਵੀ ਆਪਾਂ ਟਾਈਮ ਨਾਲ ਸਤਿਕਾਰ ਨਾਲ ਰੋਟੀ ਪਾਉਂਦੇ ਆ, ਭਾਈ ਕੁੱਤੇ ਦੀ ਰੋਟੀ ਦਾ ਟਾਈਮ ਹੋ ਗਿਆ। ਕਹਿੰਦੀ ਮੈਨੂੰ ਰੋਟੀ ਕੁੱਤਿਆਂ ਨਾਲੋਂ ਵੀ ਮਾੜੇ ਸਲੂਕ ਨਾਲ ਰੋਟੀ ਮਿਲਦੀ ਆ।
ਫਿਰ ਉਹੀ ਗੱਲ ਹੈ ਨਾ ਵੀ ਉੱਥੇ ਜੇ ਉਹ ਬੰਦੇ ਸਿਆਣੇ ਦਾ ਸਤਿਕਾਰ ਨਹੀਂ ਕਰਦੇ ਤਾਂ ਪਿੱਛੇ ਤੋਂ ਵੀ ਬੰਦਾ ਕੀ ਸੁੱਖ ਪਾਊਗਾ?
ਕੀ ਸੁੱਖ ਪਾਊਗਾ?
ਕੀ ਸੁੱਖ ਪਾਊਗਾ? ਉਹ ਬੰਦਾ ਕਦੇ ਸੁੱਖ ਨਹੀਂ ਪਾਉਂਦਾ। ਆਪਾਂ ਬੇਸ਼ੱਕ ਕਹੀ ਜਾਈਏ, ਬਾਅਦ ਚੋਂ ਕਹਿੰਦੇ ਆ ਮਰਿਆਂ ਤੇ ਤਾਂ ਜਲੇਬੀਆਂ ਹਰੇਕ ਕੋਈ ਚਲਾ ਦਿੰਦਾ, ਪਰ ਜਦ ਜਿਉਂਦੇ ਜੀ ਆਪਾਂ ਸਿਆਣੇ ਬੰਦੇ ਨੂੰ ਰੋਟੀ ਨਹੀਂ ਦੇ ਸਕਦੇ, ਫਿਰ ਉਹ ਚੀਜ਼ ਦਾ ਫਾਇਦਾ ਕੀ ਹੈ?
ਬਿਲਕੁਲ।
ਉਹੀ ਦੋ ਫੁਲਕੇ ਹੀ ਆ, ਸਿਆਣਾ ਦੋ ਫੁਲਕਿਆਂ ਦਾ ਹੀ ਭੁੱਖਾ, ਹੋਰ ਤਾਂ ਕੁਛ ਨਹੀਂ, ਉਹਦੇ ਨਾਲ ਦੋ ਘੜੀ ਹੱਸ ਕੇ ਬੋਲ ਲਓ, ਬੈਠ ਕੇ ਗੱਲਾਂ ਕਰ ਲਓ, ਇੰਨੇ 'ਚ ਸਿਆਣੇ ਦਾ ਮਨ ਹੌਲਾ ਹੋ ਜਾਂਦਾ, ਉਹ ਵੀ ਖੁਸ਼, ਆਪਾਂ ਵੀ ਖੁਸ਼।
ਦੀਪੀ, ਇੱਕ ਗੱਲ ਹੋਰ ਆ, ਸਿਆਣੇ ਦੀ ਔਰ ਨਿਆਣੇ ਦੀ ਮੱਤ ਇੱਕ ਹੋ ਜਾਂਦੀ ਆ। ਬੁਢਾਪੇ 'ਚ ਆ ਕੇ ਦੋ ਫੁਲਕੇ, ਇੱਕ ਪਰਿਵਾਰ ਦਾ ਪਿਆਰ, ਇਹੀ ਚਾਹੀਦਾ ਹੁੰਦਾ ਸਿਆਣੇ ਨੂੰ।
ਉਹੀ ਤਾਂ।
ਠੀਕ ਹੈ ਨਾ? ਜਦ ਕਹਿੰਦੇ ਆ ਵੀ ਪੁੱਤ ਦੇ ਬਰਾਬਰ ਦੇ ਪੋਤੇ ਹੋ ਜਾਂਦੇ ਨੇ, ਅਗਲਾ ਪਿੱਛੇ ਹਟ ਜਾਂਦਾ, ਆਪਣੀ ਕਮਾਂਡ ਸਿੱਟ ਦਿੰਦਾ ਹੈ ਨਾ, ਵੀ ਭਾਈ ਆਪਣਾ ਜੋ ਮਰਜ਼ੀ ਕਰੋ ਨਾ ਕਰੋ, ਹੈ ਨਾ? ਜੇ ਅਸੀਂ ਫੇਰ ਵੀ ਸਾਰਾ ਕੁਝ ਸਾਂਭ ਕੇ ਵੀ ਅਸੀਂ ਦੋ ਰੋਟੀਆਂ ਬਜ਼ੁਰਗ ਨੂੰ ਰੋ ਪਿੱਟ ਕੇ ਦਈਏ, ਹੈ ਨਾ, ਬਜ਼ੁਰਗ ਦੀ ਮਾੜੀ ਮਾੜੀ ਗੱਲ ਦਾ ਅਸੀਂ ਧਿਆਨ ਰੱਖੀਏ, ਕੀ ਧਰਦਾ, ਕੀ ਕਰਦਾ। ਭਾਈ ਉਹਨੇ ਹੀ ਸਾਰਾ ਘਰ ਸਾਂਭਿਆ ਅੱਜ ਥਾਈਂ, ਉਹਨੇ ਹੀ ਸਾਰੀਆਂ ਘਰ 'ਚ ਚੌਧਰਾਂ ਕਰੀਆਂ ਅੱਜ ਥਾਈਂ। ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਜੇ ਨੂੰਹ ਆ ਗਈ ਤਾਂ ਹੁਣ ਸੱਸ ਨੂੰ ਨੌਕਰਾਣੀ ਬਣਾ ਲਓ, ਸੱਸ ਸਾਡੀ ਇਜਾਜ਼ਤ ਤੋਂ ਬਗੈਰ ਡਿੰਗੇ ਨਹੀਂ ਪੱਟ ਸਕਦੀ, ਸੱਸ ਮੇਰੀ ਇਜਾਜ਼ਤ ਤੋਂ ਬਗੈਰ ਕਿਸੇ ਨੂੰ ਕੁਝ ਦੇ ਹੀ ਨਹੀਂ ਸਕਦੀ।
ਉਹ ਤਾਂ ਫਿਰ ਉਹੀ ਹੋ ਗਿਆ ਵੀ ਜੇ ਅੱਜ ਸੱਸ ਨਾਲ ਆਪਾਂ ਇਹ ਕੁਛ ਕਰਦੇ ਆ, ਕੱਲ੍ਹ ਨੂੰ ਸੱਸ ਤਾਂ ਆਪ ਵੀ ਬਣਨਾ, ਫਿਰ ਕੱਲ੍ਹ ਨੂੰ ਨੂੰਹ ਆਪਣੇ ਨਾਲ ਕਰੂਗੀ।
ਮਾਲਕਣ ਤਾਂ ਘਰ ਦੀ ਹੈ ਨਾ ਉਹ। ਬਿਲਕੁਲ।
ਉਹ ਤਾਂ ਕਹਿੰਦੇ ਆ ਜਿਵੇਂ ਕਰਾਂਗੇ ਉਵੇਂ ਭਰਾਂਗੇ, ਉਹ ਚੀਜ਼ ਹੈ।
ਉਹ ਚੀਜ਼ ਹੈ।
ਨਾਲੇ ਇਹ ਵੀ ਜਿਹੜੇ ਬੰਦੇ ਦੀ ਪੈਨਸ਼ਨ ਲੱਗੀ ਹੋਈ ਆ, ਉਹਨੂੰ ਤਾਂ ਆਪਾਂ ਕਹਿੰਦੇ ਆ ਵੀ ਜੇ ਨਾਲ ਤਾਂ ਸਿਆਣੇ ਦੀ ਪੈਨਸ਼ਨ ਲੱਗੀ ਆ, ਪੈਨਸ਼ਨ ਆਉਂਦੀ ਆ, ਵੀ ਉਹ ਫੇਰ ਵੀ ਬੰਦਾ ਐਂ ਵੀ ਖਾਲੀ ਆ ਜਾਂ ਕੁਛ ਨਹੀਂ ਦਿੰਦਾ, ਜੇ ਪੈਸੇ ਵੀ ਬੰਦਾ ਘਰ ਦੇ ਰਿਹਾ ਫੇਰ ਵੀ ਆਪਾਂ ਸਿਆਣੇ ਦੀ ਇੱਜ਼ਤ ਨਹੀਂ ਕਰਦੇ। ਅਬ ਪੈਸੇ ਨਾਲ ਤਾਂ ਵੈਸੇ ਇੱਜ਼ਤ ਕਰਨੀ ਨਹੀਂ ਚਾਹੀਦੀ, ਪਰ ਇਹ ਆ ਵੀ ਪਰ ਬੰਦਾ ਕਹਿੰਦੇ ਆ, ਬਹੁਤੇ ਕਹਿੰਦੇ ਆ ਵੀ ਜੇ ਬੰਦੇ ਕੋਲ ਪੈਸਾ ਹੈ ਤਾਂ ਪੈਸੇ ਨਾਲ ਇੱਜ਼ਤ ਹੁੰਦੀ ਹੈ, ਪਰ ਉਹ ਤਾਂ ਫਿਰ ਕੋਈ ਫਾਇਦਾ ਨਹੀਂ, ਉਹਨੂੰ ਸਭ ਕੁਝ ਹੁੰਦੇ ਹੋਏ ਵੀ, ਉਹਦੇ ਕੋਲ ਵਿਚਾਰੀ ਕੋਲ ਪੈਨਸ਼ਨ ਹੁੰਦੇ ਹੋਏ ਵੀ ਫੇਰ ਵੀ ਉਹਦੀ ਕਦਰ ਨਹੀਂ, ਉਹ ਵੀ ਉਹਦੀ ਵਿਚਾਰੀ ਦੀ ਆਈ ਹੋਈ ਦੀ ਲੱਤੀ ਜਾਂਦੀ ਹੈ। ਵੀ ਨਹੀਂ ਆਪਣਾ ਧੀ ਭੈਣ ਨੂੰ ਦਵੇਗਾ ਬੰਦਾ, ਸਿਆਣੇ ਬੰਦੇ ਦਾ ਹੁੰਦਾ ਹੀ ਹੈ ਵੀ ਆਪਣੀਆਂ ਧੀਆਂ ਆਉਂਦੀਆਂ ਉਹਨਾਂ ਨੂੰ ਦੰਦਾ ਕਰਦਾ, ਮਨ ਹੁੰਦਾ ਹੀ ਆ, ਹਰੇਕ ਮਾਂ ਦਾ ਮਨ ਹੈ ਵੀ ਆਪਣੀ ਧੀ ਨੂੰ ਮੈਂ ਆਈ ਨੂੰ ਪੈਸੇ ਦੇਵਾਂ ਜਾਂਦੀ ਨੂੰ।
ਦੀਪੀ, ਪਤਾ ਕੀ ਹੈ, ਇੱਥੇ ਇੱਕ ਤਾਂ ਹੋ ਜਾਂਦਾ ਅਕਲਾਂ ਬਿਨਾਂ ਖੂਹ ਖਾਲੀ, ਹੈ ਨਾ? ਇੱਕ ਹੋ ਜਾਂਦਾ ਵੀ ਨੂੰਹ ਨੇ ਨਵੀਂ ਨਵੀਂ ਚੌਧਰ ਸਾਂਭੀ ਹੈ ਜੇ, ਹੈ ਨਾ? ਬਈ ਪਤਾ ਕੀ ਹੈ, ਮੈਂ ਤਾਂ ਇਹ ਕਹੂੰਗੀ ਵੀ ਇੱਥੇ ਮੁੰਡੇ 'ਚ ਜਾਨ ਨਹੀਂ।
ਗੱਲ
ਬਹੂ ਦੀ ਕੀ ਮਜਾਲ ਹੈ, ਇੱਥੇ ਮੁੰਡੇ 'ਚ ਜਾਨ ਨਹੀਂ ਹੈਗੀ, ਠੀਕ ਹੈ? ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ ਬਹੁਤੇ ਮੁੰਡੇ ਕੀ ਕਰਦੇ ਨੇ। ਹੁਣ ਇੱਕ ਪੁੱਤ ਹੈ, ਉਹਨੂੰ ਮਾਂ 25-26 ਸਾਲ ਪਾਲਦੀ ਹੈ, ਠੀਕ ਹੈ? ਕੱਲ੍ਹ ਨੂੰ ਬਹੂ ਆ ਗਈ, ਬਹੂ ਨੂੰ ਅਜੇ 25-26 ਸਾਲ ਹੋਏ ਵੀ ਨਹੀਂ ਆਈ ਨੂੰ, ਉਹਨੇ ਮਾਂ ਕੱਢ ਕੇ ਘਿਓ ਦੀ ਮੱਖੀ ਵਾਂਗੂ ਆਏਂ ਰੱਖਤੀ। ਕਿਉਂ ਭਾਈ? ਉਹੀ ਮਾਂ ਏ ਜਿਹਨੇ ਹੁਣ ਤੱਕ ਪਾਲਿਆ, ਠੀਕ ਹੈ?
ਜਿਹਨੇ ਹੁਣ ਤੱਕ ਪਾਲਿਆ।
ਤੂੰ ਭਾਈ ਠੀਕ ਹੈ, ਤੇਰਾ ਆਪਣਾ ਰਿਸ਼ਤਾ ਹੈ, ਇਹ ਤਾਂ ਨਹੀਂ ਹੈਗਾ ਵੀ ਤੂੰ ਮਾਂ ਵਾਲੀ ਜਗ੍ਹਾ ਲੈ ਲੇਂਗੀ। ਮਾਂ ਵਾਲੀ ਜਗ੍ਹਾ ਤਾਂ ਕੋਈ ਨਹੀਂ ਲੈ ਸਕਦਾ, ਠੀਕ ਹੈ? ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਜਿਹੜੀਆਂ ਬਹੂਆਂ ਦੇ ਮੂਹਰੇ ਜਵਾਨ ਪੁੱਤ ਫਿਰਦੇ ਨੇ, ਪਤਾ ਹੈ ਵੀ ਮੈਂ 6 ਮਹੀਨੇ ਨੂੰ, ਸਾਲ ਨੂੰ ਮੈਂ ਸੱਸ ਬਣਨੇ ਵਾਲੀ ਹਾਂ, ਉਹੀ ਨੂੰਹਾਂ ਆਪਣੇ ਗੁੱਲ ਖਿਲਾਉਣ, ਦਿਖਾਉਣ ਵੀ ਹਾਂ ਮੈਂ ਸੱਸ ਨੂੰ ਸੂਲੀ ਟੰਗਿਆ ਹੋਇਆ। ਭਾਈ ਦੇਖੋ, ਕਹਿੰਦੇ ਹੁੰਦੇ ਨੇ, ਇਹ ਹੱਥ ਕਰ ਲੈ, ਹੱਥ ਭਰ ਲੈ। ਮੈਂ ਤਾਂ ਉਸ ਦਿਨ ਇੰਨੀ ਕੁ ਹੱਕੀ ਬੱਕੀ ਰਹਿ ਗਈ ਵੀ ਨਾ ਸੁੱਖ ਇੱਥੇ ਮੋਟਰਾਂ ਗੱਡੀਆਂ ਦਾ, ਨਾ ਸੁੱਖ ਇੱਥੇ ਕੋਠੀਆਂ ਦਾ, ਨਾ ਪੈਸੇ ਦਾ, ਸੁੱਖ ਹੈ ਸਾਡੇ ਕਰਮਾਂ ਦਾ। ਇਹ ਮਾਤਾ ਇੰਨਾ ਕੁਛ ਹੁੰਦੇ ਹੋਏ ਅੰਦਰ ਤੋਂ ਲੈ ਕੇ ਬਾਹਰ ਥਾਈਂ ਦਾ ਘਰ ਭਰਿਆ ਪਿਆ, ਪਰ ਫੇਰ ਵੀ ਇਹ ਰੋਣ ਨੂੰ ਵੀ ਤਰਸਦੀ ਆ ਵੀ ਕਿਹਦੇ ਮੋਢੇ ਤੇ ਸਿਰ ਧਰ ਕੇ ਮੈਂ ਰੋਵਾਂ। ਫਿੱਟ ਲਾਹਨਤ ਇਹੀ ਜਿਹੀ ਔਲਾਦ ਦੇ। ਮੈਂ ਤਾਂ ਇਹੀ ਕਹੂੰਗੀ, ਮੇਰੀਆਂ ਗੱਲਾਂ ਸਖਤ ਜ਼ਰੂਰ ਹੁੰਦੀਆਂ ਨੇ, ਠੀਕ ਹੈ ਜੀ। ਮੈਂ ਕਿ ਫਿੱਟ ਲਾਹਨਤ ਕਹੂੰਗੀ ਮੈਂ ਐਸੀ ਐਸੀ ਔਲਾਦ ਦੇ ਜਿਹੜੀ ਆਪਣੀ ਮਾਂ ਨੂੰ ਰੋਣ ਤੇ ਮਜਬੂਰ ਕਰ ਦੇਵੇ।
ਰੋਣ ਤੇ ਮਜਬੂਰ ਕਰ ਦੇਵੇ। ਕਿਆ ਗੱਭਰੂ ਪੋਤੇ, ਉਹਨਾਂ ਨੂੰ ਨਹੀਂ ਘਰ 'ਚ ਦਾਦੀ ਦਿਖਦੀ? ਕਿਆ ਪੁੱਤ ਨੂੰ ਨਹੀਂ ਮਾਂ ਦਿਖਦੀ? ਜਿਹੜੀ ਨੂੰਹ ਆਈ ਹੈ, ਉਹ ਇੰਨੀ ਬੇਅਕਲ ਹੈ, ਉਹਦੇ ਆਪ ਦੇ ਮਾਂ ਨਹੀਂ ਹੈਗੀ। ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਹਮੇਸ਼ਾ ਮਾਪੇ ਹੀ ਸਹੀ ਹੁੰਦੇ ਨੇ, ਮਾਪਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ, ਪਰ ਉਸ ਗਲਤੀ ਦਾ ਬੈਠ ਕੇ ਅਸੀਂ ਹੱਲ ਕੱਢ ਸਕਦੇ ਹਾਂ। ਜਿਵੇਂ ਧੀ ਪੁੱਤ ਨੂੰ ਮਾਂ-ਬਾਪ ਕਹਿੰਦਾ ਹੈ ਵੀ ਪੁੱਤ, ਤੇਤੇ ਆਹ ਗਲਤ ਕੰਮ ਕੀਤਾ ਤੈਂ, ਕਿਉਂ ਕੀਤਾ? ਅਸੀਂ ਐਦਾਂ ਹੀ ਆਪਣੇ ਮਾਪਿਆਂ ਨਾਲ ਵੀ ਗੱਲ ਕਰ ਸਕਦੇ ਹਾਂ ਵੀ ਮਾਂ, ਆਹ ਤੂੰ ਗਲਤ ਕੰਮ ਕੀਤਾ ਤਾਂ ਕਾਹਤੇ ਕੀਤਾ? ਅਸੀਂ ਬੱਚੇ ਹਾਂ, ਜੇ ਸਾਡੇ ਮਾਪੇ ਸਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਦੇ ਆ, ਅਸੀਂ ਮਾਪਿਆਂ ਨਾਲ ਵੀ ਗੱਲ ਖੁੱਲ੍ਹ ਕੇ ਕਰ ਸਕਦੇ ਹਾਂ।
ਕੁਛ ਇਹ ਹੋ ਜਾਂਦਾ ਨਾ, ਜਿਵੇਂ ਸਿਆਣੇ ਤੇ ਨਿਆਣੇ ਦੀ ਕਹਿ ਦਿੰਦੇ ਆ, ਜਾਂ ਸਿਆਣਾ ਬੰਦਾ ਹੋ ਜਾਂਦਾ ਤੇ ਸਿਆਣੇ ਤੇ ਨਿਆਣੇ ਦੀ ਮੱਤ ਇੱਕੋ ਜਿਹੀ ਹੋ ਜਾਂਦੀ ਹੈ।
ਇੱਕੋ ਜਿਹੀ ਹੋ ਜਾਂਦੀ ਹੈ।
ਹਾਂ, ਆਪਾਂ ਕਹਿੰਦੇ ਜਦ ਆਪਾਂ ਉਹ ਉਮਰ ਚ ਆਉਣਾ ਫੇਰ ਸਮਝ ਆਉਣੀ ਹੈ, ਪਰ ਆਪਾਂ ਨੂੰ ਫੇਰ ਵੀ ਸਮਝਣਾ ਚਾਹੀਦਾ। ਹੁਣ ਤਾਂ ਆਪਾਂ ਚਲੋ ਦੇਖਦੇ ਹਾਂ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਸਿਆਣੇ ਤੇ ਨਿਆਣੇ ਦੀ ਮੱਤ ਇੱਕੋ ਜਿਹੀ ਹੁੰਦੀ ਆ। ਬੰਦੇ ਨੂੰ ਸਮਝੋ। ਕਈ ਵਾਰ ਬਜ਼ੁਰਗ ਵੀ ਕਿਸੇ ਮਾੜੀ ਜਿਹੀ ਗੱਲ ਪਿੱਛੇ ਅੜੀ ਕਰਦਾ ਜਾਂ ਉਹ ਕਰਦਾ, ਪਰ ਉਹਨੂੰ ਸਮਝੋ ਵੀ ਉਹ ਕਿਹੜੀ ਗੱਲੋਂ ਕੀ ਕਰ ਰਿਹਾ। ਸਮਝਣ ਦੀ ਲੋੜ ਹੁੰਦੀ ਹੈ। ਜੇ ਆਪਾਂ ਸਮਝ ਲੈਂਦੇ ਹਾਂ ਤਾਂ ਆਪੇ ਸਭ ਕੋਈ ਗੱਲ ਹੀ ਨਹੀਂ ਹੈਗੀ, ਮਤਲਬ ਘਰ 'ਚ ਲੜਾਈ ਵਾਲੀ ਜਾਂ ਕਾਸੇ ਵਾਲੀ ਵੀ।
ਇੱਕ ਗੱਲ ਹੋਰ ਵੀ ਹੈ ਦੀਪੀ, ਇੱਥੇ ਮੁੰਡਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਮੁੰਡਿਆਂ ਨੂੰ ਮਾਂ ਦੀ ਰੋਟੀ ਦੀ ਲੋੜ ਹੈ, ਤਾਂ ਉਹ ਆਪਣੀ ਮਾਂ ਨੂੰ ਬਰਦਾਸ਼ਤ ਕਰ ਰਹੇ ਆ। ਹੋ ਸਕਦਾ ਉਹ ਦਾਦੀ ਔਰ ਮਾਂ 'ਚ ਤੁਲਨਾ ਵੀ ਕਰਦੇ ਹੋਣ ਵੀ ਕਿਹਦੀ ਗਲਤੀ ਹੈ, ਕਿਹਦੀ ਨਹੀਂ।
ਕਰਦੇ ਹੋਣ।
ਕੱਲ੍ਹ ਨੂੰ ਬਹੂਆਂ ਦੇ ਆਏ ਤੇ ਉਹੀ ਮੁੰਡੇ ਇਹ ਵੀ ਕਹਿ ਸਕਦੇ ਆ ਬਹੂ ਦੇ ਬਰਾਬਰ ਖੜ੍ਹ ਕੇ ਵੀ ਤੈਂ ਸਾਡੀ ਦਾਦੀ ਨਾਲ ਵੀ ਆਹੀ ਕੁਛ ਕੀਤਾ ਹੈ। ਹੁਣ ਤੂੰ ਮੇਰੀ ਜਨਾਨੀ ਨੂੰ ਮਾੜਾ ਕਹਿਨੀ ਆ, ਫਿਰ ਤੂੰ ਹੀ ਚੰਗੀ ਆ। ਹਾਂ, ਕਈ ਵਾਰ ਅਸੀਂ ਆਪਣੇ ਅੱਗੇ ਨੂੰ ਖਾਈ ਪੱਟ ਲੈਂਦੇ ਹਾਂ। ਠੀਕ ਹੈ, ਜੇ ਅਸੀਂ ਔਲਾਦ ਸਾਹਮਣੇ ਗਲਤੀਆਂ ਕਰਾਂਗੇ, ਸੱਸ ਸਹੁਰੇ ਨਾਲ ਮਾੜਾ ਸਲੂਕ ਕਰਾਂਗੇ, ਸਾਡੀ ਔਲਾਦ ਵੀ ਤਿਆਰ ਹੋ ਰਹੀ ਹੈ ਮੂਹਰੇ।
ਔਰ ਨਾਲੇ ਅੱਜ ਕੱਲ੍ਹ ਤਾਂ ਨਿਆਣੇ ਵੈਸੇ ਹੀ ਤੇਜ਼ ਬਹੁਤ ਨੇ। ਨਿਆਣੇ ਤਾਂ ਗੱਲ ਨਿੱਕੀ ਨਿੱਕੀ ਕੈਚ ਕਰਦੇ ਆ, ਜੇ ਕਹਿੰਦੇ ਨਹੀਂ ਤਾਂ ਫਿਰ ਉਹ ਟਾਈਮ ਦੇ ਹਿਸਾਬ ਨਾਲ ਜਿਵੇਂ ਮੌਕਾ ਮਿਲਦਾ ਫੇਰ ਬੋਲਦੇ ਨੇ।
ਦੀਪੀ, ਮੌਕੇ ਨਾਲ ਕਹਿਣਗੇ। ਜਦ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਸਾਨੂੰ ਵੀ ਹੁਣ ਥਾਲੀ ਪਰੋਸਣੇ ਵਾਲੀ ਆ ਗਈ, ਉਹਨਾਂ ਨੇ ਉੱਥੇ ਖੜ੍ਹ ਕੇ ਸਵਾਲ ਕਰਨਾ ਹੈ। ਉਹਨਾਂ ਨੇ ਉਨਾ ਚਿਰ ਨਹੀਂ ਬੋਲਣਾ ਜਿੰਨਾ ਚਿਰ ਮਾਂ ਦੀਆਂ ਪੱਕੀਆਂ ਉਹਨਾਂ ਨੇ ਖਾਣੀਆਂ।
ਖਾਣੀਆਂ।
ਇਹ ਉਹ ਬੁੜੀਆਂ ਕਹਿ ਨਹੀਂ ਦਿੰਦੀਆਂ, ਇਹੀ ਪਾਈਆਂ, ਪਹਿਨ ਪਹਿਨ ਲਾਈਆਂ, ਹੈ ਨਾ? ਬਈ ਕੋਈ ਗੱਲ ਨਹੀਂ, ਅੱਜ ਤੇਰਾ ਸਮਾਂ ਹੈ ਭਾਈ, ਕੱਲ੍ਹ ਨੂੰ ਤੇਰੀਆਂ ਨੂੰਹਾਂ ਦਾ ਆ ਜਾਣਾ।
ਆ ਹੀ ਜਾਣਾ ਉਹ ਤਾਂ।
ਠੀਕ ਹੈ, ਅੱਜ ਤੂੰ ਆਪਣੀ ਸੱਸ ਨਾਲ ਕਰਦੀ ਆ, ਕੱਲ੍ਹ ਨੂੰ ਤੇਰੀਆਂ ਨੂੰਹਾਂ ਤੇਰੇ ਨਾਲ ਕਰਨਗੀਆਂ। ਠੀਕ ਹੈ ਨਾ? ਬਈ ਸੋਈ ਗੱਲਾਂ ਨੇ, ਬਿਲਕੁਲ ਨਾ ਆਪਣੇ ਮਾਂ-ਬਾਪਾਂ ਨੂੰ ਤੜਫਾਇਆ ਕਰੋ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਹਾਂ ਲਾਸਟ 'ਚ, ਜੇ ਸਾਡੀਆਂ ਅਸੀਸਾਂ ਸਾਡੇ ਬੱਚਿਆਂ ਨੂੰ ਲੱਗਦੀਆਂ ਨਾ, ਮਾਪਿਆਂ ਦੀਆਂ ਅਸੀਸਾਂ ਬੱਚਿਆਂ ਨੂੰ ਲੱਗਦੀਆਂ, ਤਾਂ ਦੁਰਾਸੀਸਾਂ ਵੀ ਉੱਕਣੇ ਲੱਗਦੀਆਂ। ਮਾਂ ਦੁਰਾਸੀਸ ਦੰਦੀ ਨਹੀਂ ਛੇਤੀ ਛੇਤੀ ਆਪਣੇ ਧੀ ਪੁੱਤ ਨੂੰ, ਉਹ ਜਦ ਦਿੰਦੀ ਆ ਜਾਂ ਅੰਦਰੋਂ ਤੜਫੀ ਹੋਈ ਹੁੰਦੀ ਆ ਵੀ ਫਿੱਟ ਲਾਹਨਤ ਮੇਰੇ ਇਸ ਜਵਾਕ ਨੂੰ ਜੰਮਣ ਦੇ, ਜਿਹਨੇ ਮੈਨੂੰ ਖੂਨ ਦੇ ਹੰਝੂ ਰਵਾਉਣ ਤੇ ਮਜਬੂਰ ਕਰਤਾ। ਮਾਵਾਂ ਹੁੰਦੀਆਂ ਨਾ, ਉਹ ਆਪਣੀ ਕੁੱਖ ਨੂੰ ਕੋਸਣ ਲੱਗ ਜਾਂਦੀਆਂ ਨੇ ਅਖੀਰ ਨੂੰ ਵੀ ਮੈਂ ਕਿਹੜੀ ਮਾੜੀ ਸੈਤ ਤੀ ਇਹ ਜੰਮ ਲਿਆ।
ਠੀਕ ਹੈ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਆਪਣੀਆਂ ਤੀਵੀਆਂ ਨੂੰ ਕੱਢ ਦਿਓ, ਮਾਂ ਦੀ ਪੱਖ ਪੂਰੋ, ਪਰ ਤੁਹਾਡੇ 'ਚ ਐਡੀ ਕੁ ਜੁਰਤ ਮੁੰਡਿਆਂ 'ਚ ਚਾਹੀਦੀ ਹੈ ਵੀ ਤੁਸੀਂ ਦੋਹੇ ਧਿਰਾਂ ਨੂੰ ਮੂੰਹੋਂ ਤੋਂ ਹੀ ਬਿਠਾ ਕੇ ਗੱਲ ਕਰੋ, ਕਿਹਦੀ ਕਸੂਰ ਹੈ, ਕਿਹਦੀ ਨਹੀਂ। ਬਹੂ ਅੰਦਰ ਵੜ ਕੇ ਕਹਿ ਦੇਵੇ ਸੱਸ ਨੇ ਆਹ ਕਸੂਰ ਕੀਤਾ ਹੈ, ਠੀਕ ਹੈ, ਉਹ ਤੁਸੀਂ ਸੱਚ ਮੰਨ ਲੈਣਾ। ਸੱਸ ਨੇ ਕਿਤੇ ਡਰਦੀ ਡਰਦੀ ਨੇ ਪਾਸੇ ਹੋ ਕੇ ਕਹਿ ਤਾ ਵੀ ਬਹੂ ਨੇ ਆਹ ਕਸੂਰ ਕੀਤਾ, ਤੁਸੀਂ ਮਾਂ ਦੀ ਮੰਨ ਲੈਣੀ ਹੈ। ਨਹੀਂ, ਤੁਹਾਡੇ 'ਚ ਇੰਨੀ ਜੁਰਤ ਚਾਹੀਦੀ ਹੈ, ਤੁਸੀਂ ਬੈਠ ਕੇ ਦੋਹਾਂ ਦੇ ਸਾਹਮਣੇ ਗੱਲ ਕਰੋ। ਜਿਹਦੀ ਹੈ ਉਹਨੂੰ ਕਹੋ, ਮਾਂ ਦੀ ਕਸੂਰ ਹੈ ਮਾਂ ਨੂੰ ਕਹਿ ਦਿਓ, ਤੀਵੀਂ ਦੀ ਕਸੂਰ ਹੈ ਤੀਵੀਂ ਨੂੰ ਕਹਿ ਦਿਓ। ਪਰ ਤੁਸੀਂ ਆਪਣੀਆਂ ਮਾਵਾਂ ਨੂੰ ਰੋਣ ਤੇ ਮਜਬੂਰ ਨਾ ਕਰਿਆ ਕਰੋ, ਰੋਲਿਆ ਨਾ ਕਰੋ। ਬਾਅਦ ਚੋਂ ਜਲੇਬੀਆਂ ਬਣਾਉਣ ਦਾ ਕੋਈ ਫਾਇਦਾ ਨਹੀਂ।
ਜਾਂ ਪਹਿਲਾਂ ਹੀ ਰੋਟੀ ਨਹੀਂ ਦਿੱਤੀ।
ਹਾਂ, ਜਦ ਤੁਸੀਂ ਪਹਿਲਾਂ ਰੋਟੀ ਨਹੀਂ ਉਹਨਾਂ ਨੂੰ ਖੁਸ਼ ਹੋ ਕੇ ਦਿੱਤੀ ਔਰ ਖੁਸ਼ ਉਹਨਾਂ ਨੂੰ ਰਹਿਣ ਨਹੀਂ ਦਿੱਤਾ। ਠੀਕ ਹੈ, ਬਹੂਆਂ ਨੂੰ ਮੈਂ ਫੇਰ ਕਹਿਨੀ ਆ, ਜਦ ਤੁਸੀਂ ਆਪਣੇ ਬਜ਼ੁਰਗਾਂ ਨਾਲ ਮਾੜਾ ਸਲੂਕ ਕਰਦੇ ਆ, ਤੁਸੀਂ ਆਪਣੇ ਅੱਗੇ ਨੂੰ ਕੰਡੇ ਤਿਆਰ ਕਰ ਲੈਂਦੀਆਂ। ਉਹ ਜਾਣੀ ਤੁਸੀਂ ਵੱਢਦੀਆਂ 10 ਸਾਲ 15 ਸਾਲ ਅਟਕ ਕੇ ਹੋਣੀਆਂ, ਪਰ ਕੰਡੇ ਤਿਆਰ ਕਰ ਲੈਂਦੀਆਂ ਤੁਸੀਂ। ਠੀਕ ਹੈ ਜੀ, ਸੋ ਇਹੀ ਗੱਲਾਂ ਮੈਂ ਕਿਹਾ ਚਲੋ ਅੱਜ ਬੱਚਿਆਂ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ ਬਈ ਬੱਚਿਆਂ ਦਾ ਮਨ ਕੀ ਕਹਿੰਦਾ। ਨਵੀਂ ਸੋਚ ਨਾਲ ਵੀ ਗੱਲ ਕਰਨੀ ਚਾਹੀਦੀ ਹੈ ਜੀ। ਹੁਣ ਅਸੀਂ ਵੀ ਥੋੜ੍ਹੇ ਜਿਹੇ ਪੁਰਾਣੇ ਹੁੰਦੇ ਜਾਂਦੇ ਹਾਂ। ਤੇ ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।